ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਕਿਸਮ ਦੇ ਫ਼ਕੀਰ। ਫ਼ਕੀਰ ਬਣਨਾ ਸੌਖਾ ਵੀ ਹੈ ਅਤੇ ਔਖਾ ਵੀ। ਸੋਟੀ ਹੈ ਉਸ ਦਰਿਆ ਵਿੱਚ ਸੁੱਟ ਦੇਵੋ, ਤਰਦੀ ਹੈ, ਪਰੰਤੂ ਜੇ ਕੋਈ ਚਾਹੇ ਉਸ ਨੂੰ ਫੜ ਕੇ ਉਹ ਪਾਰ ਲੰਘ ਜਾਵੇ ਤਾਂ ਗਲਤ ਹੈ, ਉਹ ਸੋਟੀ ਉਸ ਨੂੰ ਡੁਬੋ ਦੇਵੇਗੀ। ਇਸੇ ਤਰ੍ਹਾਂ ਕਈ ਮਹਾਂਪੁਰਸ਼ ਦੀ ਕਮਾਈ ਇਤਨੀ ਹੁੰਦੀ ਹੈ ਕਿ ਆਪ ਤਰ ਸਕਦੇ ਹਨ, ਪਰੰਤੂ ਹੋਰ ਕਿਸੇ ਨੂੰ ਤਾਰ ਨਹੀਂ ਸਕਦੇ। ਕਈ ਮਹਾਂਪੁਰਸ਼ ਬੇੜੀ ਦੀ ਤਰ੍ਹਾਂ ਹੁੰਦੇ ਹਨ। ਬੇੜੀ ਥੋੜ੍ਹੇ ਜਿਹੇ ਬੰਦਿਆਂ ਨੂੰ ਪਾਰ ਕਰ ਸਕਦੀ ਹੈ, ਜੇ ਜ਼ਿਆਦਾ ਬੈਠ ਜਾਣ ਤਾਂ ਡੁੱਬ ਜਾਂਦੀ ਹੈ। ਇਸੇ ਤਰ੍ਹਾਂ ਇਹ ਮਹਾਂਪੁਰਸ਼ ਗਿਣਤੀ ਦੇ ਬੰਦਿਆਂ ਨੂੰ ਹੀ ਪਾਰ ਕਰ ਸਕਦੇ ਹਨ। ਕਈ ਮਹਾਂਪੁਰਸ਼ ਸਮੁੰਦਰੀ ਜਹਾਜ਼ ਦੀ ਤਰ੍ਹਾਂ ਹੁੰਦੇ ਹਨ। ਜਹਾਜ਼ ਸਾਰੇ ਪਿੰਡ ਨੂੰ ਜਾਂ ਸ਼ਹਿਰ ਨੂੰ ਪਾਰ ਕਰ ਸਕਦਾ ਹੈ, ਉਸ ਤੋਂ ਵੱਧ ਨਹੀਂ। ਅਤੇ ਚੌਥੀ ਕਿਸਮ ਦੇ ਮਹਾਂਪੁਰਸ਼ ਉਹ ਹੁੰਦੇ ਹਨ ਜੋ ਨਾਮ ਰੂਪੀ ਜਹਾਜ਼ ਨਾਲ ਸਾਰੀ ਦੁਨੀਆ ਦਾ ਇੱਕ ਪਾਸੇ ਰਹੀ 84 ਲੱਖ ਜੂਨ ਨੂੰ ਵੀ ਪਾਰ ਕਰ ਸਕਦਾ ਹੈ, ਉਹ ਪੂਰਨ ਮਹਾਂਪੁਰਸ਼ ਹੈ। ਕਲਯੁਗ ਜਹਾਜ਼ ਅਰਜਨ ਗੁਰੂ, ਸਗਲ ਸ੍ਰਿਸ਼ਟ ਲਗ ਬੇਤਰਹੁ। ਹਰ ਭਗਤ ਜਨਾ ਕੈ ਮੋਹਿ ਡਿਠੈ, ਜਗਤ ਤਰਿਆ ਸਭ ਲੋੜੀਐ। ਹਰ ਜਨ ਪਰਵਾਰ ਸੁਧਾਰ ਹੈ, ਇੱਕੀ ਹੀ ਕੁਲੀ ਸਭ ਜਗਤ ਛਡਾਵੈ। ਕਈ ਕਹਿੰਦੇ ਹਨ ਜੋ ਨਾਮ ਜਪਦਾ ਹੈ ਉਸ ਦੀਆਂ 21 ਕੁਲਾਂ ਤਰ ਜਾਂਦੀਆਂ ਹਨ, 7 ਨਾਨਕਿਆਂ ਦੀਆਂ, 7 ਦਾਦਕਿਆਂ ਦੀਆਂ ਤੇ 7 ਸਹੁਰਿਆਂ ਦੀਆਂ। ਪਰੰਤੂ ਪੂਰਨ ਮਹਾਂਪੁਰਸ਼ ਦੀ ਸਟੇਜ ਇਸ ਤੋਂ ਉੱਤੇ ਹੈ, ਉਹ ਇੱਕੋ ਹੀ ਕੁਲ ਜਗਤ ਨੂੰ ਤਾਰ ਦਿੰਦਾ ਹੈ। ਰਾਜਾ ਜਨਕ ਜਦੋਂ ਨਰਕਾਂ ਦੇ ਪਾਸ ਦੀ ਲੰਘਿਆ ਤਾਂ ਸਾਰੇ ਨਰਕ ਠੰਡੇ ਹੋ ਗਏ, ਜੀਵਾਂ ਨੂੰ ਸ਼ਾਂਤੀ ਮਿਲ ਗਈ। ਬੜੇ ਸ਼ੌਕ ਨਾਲ ਆਪਾਂ ਇਹ ਸਾਖੀ ਸੁਣਾਉਂਦੇ ਹਾਂ, ਪਰੰਤੂ ਮਗਰੋਂ ਪੋਚਾ ਫੇਰ ਦਿੰਦੇ ਹਾਂ। ਆਪਣੇ ਆਪ ਜੋ ਕਿਹਾ ਹੁੰਦਾ ਹੈ ਉਸ ਨੂੰ ਉਲਟ ਪੁਲਟ ਕਰ ਦਿੰਦੇ ਹਾਂ ਕਿ ਮੇਰੇ ਸਤਿਗੁਰ ਵਿੱਚ ਜਾਂ ਹੁਣ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਤਨੀ ਤਾਕਤ ਨਹੀਂ ਹੈ ਕਿ ਇਹੋ ਜਿਹਾ ਭਗਤ ਸੰਤ ਮਹਾਂਪੁਰਸ਼ ਪੈਦਾ ਕਰ ਸਕਣ ਜਿਸ ਦੇ ਦਰਸ਼ਨ ਕਰਦੇ ਸਾਰ ਹੀ ਸਾਰੇ ਪਾਪੀਆਂ ਦਾ ਉਧਾਰ ਹੋ ਜਾਵੇ। ਜਿਹੜੇ ਇਸ ਭੁਲੇਖੇ ਵਿੱਚ ਫਸੇ ਪਏ ਹਨ ਕਿ ਅੱਗੇ ਨੂੰ ਕੋਈ ਸੰਤ ਸਾਧ ਗੁਰਮੁਖ ਹੋ ਹੀ ਨਹੀਂ ਸਕਦਾ, ਉਹ ਗੁਰੂ ਸਾਹਿਬ ਦੀ ਘੋਰ ਨਿਰਾਦਰੀ ਕਰ ਰਹੇ ਹੁੰਦੇ ਹਨ ਅਤੇ ਸਜ਼ਾ ਦੇ ਹੱਕਦਾਰ ਹਨ। ਗੁਰੂ ਸਾਹਿਬ ਦੀ ਬਾਣੀ ਰਹਿੰਦੀ ਦੁਨੀਆ ਤੱਕ ਸੱਤ ਹੈ। ਜੇ ਹੁਣ ਕੋਈ ਇਹੋ ਜਿਹੇ ਨਹੀਂ ਹੋ ਸਕਦੇ ਤਾਂ ਬਾਣੀ ਝੂਠੀ ਹੋ ਜਾਵੇਗੀ, ਜੋ ਕਦੀ ਨਹੀਂ ਹੋ ਸਕਦੀ। ਸੋ ਭਾਈ, ਇਹੋ ਜਿਹੇ ਮਹਾਂਪੁਰਸ਼ ਪਿੱਛੇ ਵੀ ਸਨ, ਹੁਣ ਵੀ ਹਨ ਅਤੇ ਅੱਗੇ ਨੂੰ ਵੀ ਹੋਣਗੇ, ਜਿਨ੍ਹਾਂ ਵਿੱਚ ਇਹ ਸਿਫਤ ਹੈ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੁ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰ ਮੰਤ। ਆਇਆ ਉਹ ਪਰਵਾਨ ਹੈ ਜੇ ਕੁਲ ਕਾ ਕਰੇ ਉਧਾਰ। ਬਾਣੀ ਸਮਝਣੀ ਔਖੀ ਹੈ, ਆਪਣੀ ਕੁਲ ਦਾ ਉਧਾਰ ਨਹੀਂ ਬਲਕਿ ਕੁਲ ਦਾ ਸਾਰੇ ਸੰਸਾਰ ਦੀ ਉਧਾਰ ਕਰ ਦੇਵੇ। ਇਸ ਤਰ੍ਹਾਂ ਫਕੀਰ ਵੀ ਚਾਰ ਕਿਸਮ ਦੇ ਹੁੰਦੇ ਹਨ। ਕੀਰ। ਕੀਰ ਕੌਣ ਹਨ? ਨਕਲੀ ਫਕੀਰ, ਜੋ ਲਿਬਾਸ ਫਕੀਰਾਂ ਵਾਲਾ ਪਾਈ ਫਿਰਦੇ ਹਨ ਅਤੇ ਘਰ ਘਰ ਮੰਗਦੇ ਫਿਰਦੇ ਹਨ। ਉਹਨਾਂ ਨੂੰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਉਹ ਬਨਾਰਸ ਦੇ ਠੱਗ ਹਨ। ਫਕੀਰ ਕੌਣ ਹਨ? ਜਿਨ੍ਹਾਂ ਨੂੰ ਥੋੜ੍ਹੀ ਬਹੁਤੀ ਤਾਕਤ ਮਿਲ ਜਾਂਦੀ ਹੈ, ਪਰੰਤੂ ਹਾਲੇ ਦਰਸ਼ਨ ਨਹੀਂ ਹੋਏ ਹੁੰਦੇ, ਹਾਲੇ ਪ੍ਰਾਪਤੀ ਨਹੀਂ ਹੋਈ ਹੁੰਦੀ।
ਉਹ ਇਸ ਨੂੰ ਹੀ ਪ੍ਰਾਪਤੀ ਸਮਝ ਕੇ ਗਲਤੀ ਵਿੱਚ ਫਸ ਜਾਂਦੇ ਹਨ। ਜਿਸ ਤਰ੍ਹਾਂ ਪ੍ਰਾਪਤੀ ਤੋਂ ਪਹਿਲਾਂ ਫਰੀਦ ਦੀ ਸਟੇਜ ਹੋ ਗਈ ਸੀ। ਉਸਨੇ ਕਿਹਾ, "ਮਰ ਜਾਵੋ ਚਿੜੀਓ," ਤਾਂ ਚਿੜੀਆਂ ਮਰ ਗਈਆਂ। ਫਿਰ ਕਹਿ ਦਿੱਤਾ, "ਜਿਉ ਪਵੋ," ਤਾਂ ਚਿੜੀਆਂ ਜਿਉ ਪਈਆਂ। ਇਹੋ ਜਿਹੇ ਫ਼ਕੀਰ ਵਰ ਜਾਂ ਸਰਾਪ ਦੇਣ ਲੱਗ ਜਾਂਦੇ ਹਨ। ਗਰੀਬ ਫ਼ਕੀਰ ਕੌਣ ਹਨ? ਫ਼ਕੀਰ ਤਾਂ ਬਣ ਗਏ, ਪਰ ਰੋਟੀ ਦਾ ਫਿਕਰ ਹੀ ਲੱਗਿਆ ਰਹਿੰਦਾ ਹੈ ਕਿ ਪਤਾ ਨਹੀਂ ਮਿਲੇਗੀ ਕਿ ਨਹੀਂ। ਘਰ-ਬਾਰ ਛੱਡ ਦਿੱਤਾ, ਜੰਗਲਾਂ ਵਿੱਚ ਡੇਰੇ ਲਾ ਲਏ, ਪਰੰਤੂ ਲੋਕਾਂ ਨੂੰ ਕਹਿਣਾ ਕਿ ਉਹ ਇਤਨੀ ਜ਼ਮੀਨ ਛੱਡ ਕੇ ਆਇਆ ਹੈ। ਬੈਠਾ ਜੰਗਲਾਂ ਵਿੱਚ ਹੈ, ਪਰੰਤੂ ਸੁਰਤੀ ਘਰ ਵਿੱਚ ਹੈ। ਅਮੀਰ ਫ਼ਕੀਰ ਕੌਣ ਹਨ? ਅਮੀਰ ਫ਼ਕੀਰ ਉਹ ਹੁੰਦੇ ਹਨ ਜੋ ਰੱਬ ਦੀ ਰਜ਼ਾ ਵਿੱਚ ਰਹਿੰਦੇ ਹਨ। ਉਹ ਦਾਣੇ ਪਾਣੀ ਮਗਰ ਨਹੀਂ ਭੱਜਦੇ ਜਾਂਦੇ, ਦਾਣਾ ਪਾਣੀ ਉਹਨਾਂ ਮਗਰ ਹੱਥ ਜੋੜੀ ਫਿਰਦਾ ਹੈ। ਚਾਰ ਪਦਾਰਥ ਅਸ਼ਟ ਦਸਾ ਸਿੱਧ ਸਭ ਊਪਰ ਸਾਧ ਭਲੇ। ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫ਼ਕੀਰ। ਜਿਨ ਕੈ ਹਿਰਦੈ ਤੂੰ ਵਸਹਿ ਤੇ ਨਰ ਗੁਣੀ ਗਹੀਰ। ਉਹ ਫ਼ਕੀਰ ਚਾਰੇ ਪਦਾਰਥ, ਨੌ ਨਿਧੀਆਂ, 18 ਸਿੱਧੀਆਂ ਨੂੰ ਲਤਾੜ ਕੇ ਉੱਪਰ ਹੋ ਉੱਠਦੇ ਹਨ। ਉਹ ਜੜ੍ਹ ਮਾਇਆ, ਚੇਤਨ ਮਾਇਆ ਅਤੇ ਪ੍ਰਭੁਤਾ ਤੋਂ ਅੱਗੇ ਲੰਘ ਚੁੱਕੇ ਹੁੰਦੇ ਹਨ। ਉਹ ਸਤਿਗੁਰ ਪਾਰਸ ਦੇ ਨਾਲ ਇੱਕ ਮਿੱਕ ਹੋ ਕੇ ਆਪ ਹੀ ਪਾਰਸ ਬਣ ਜਾਂਦੇ ਹਨ। ਸਤਿਗੁਰ ਪਾਰਸ ਪਰਸਿਐ ਕੰਚਨ ਕਰੈ ਮਨੂਰ ਮਲੀਣਾ। ਸਤਿਗੁਰ ਪਾਰਸ ਦੀ ਤਰ੍ਹਾਂ ਹਨ ਜੋ ਮੈਲ ਲੱਗੇ ਲੋਹੇ ਨੂੰ ਵੀ ਸੋਨਾ ਕਰ ਦਿੰਦਾ ਹੈ। ਪਰੰਤੂ ਇੱਕ ਸਟੇਜ ਤੋਂ ਵੀ ਅੱਗੇ ਹੈ ਵੱਖ-ਵੱਖ ਜਮਾਤਾਂ ਦੀ ਪੜ੍ਹਾਈ। ਗੁਰੂ ਸਾਹਿਬ ਵੱਖ-ਵੱਖ ਜਮਾਤਾਂ ਦੇ ਵਿਦਿਆਰਥੀਆਂ ਨੂੰ ਦੇ ਰਹੇ ਹਨ। ਇੱਥੇ ਹੁਣ ਮਹਾਂਪੁਰਸ਼ਾਂ ਦੀ ਲੋੜ ਹੈ। ਉਹ ਜਗਿਆਸੂ ਨੂੰ ਅਗਲੀ ਕਲਾਸ ਦੀ ਪੜ੍ਹਾਈ ਕਰਾਉਂਦੇ ਹਨ। ਸੋ ਗੁਰੂ ਸਾਹਿਬ ਫਰਮਾਉਂਦੇ ਹਨ, ਪਾਰਸ ਭੇਟ ਭਏ ਸੇ ਪਾਰਸ, ਨਾਨਕ ਹਰਿ ਗੁਰ ਸੰਗ ਥੀਏ। ਸੋ ਇਹ ਮਹਾਂਪੁਰਸ਼ ਜਾਂ ਅਮੀਰ ਫ਼ਕੀਰ ਆਪ ਖੁਦ ਹੀ ਪਾਰਸ ਹੋ ਜਾਂਦੇ ਹਨ। ਇਹਨਾਂ ਨੂੰ ਨਾ ਖੁਸ਼ੀ ਨਾ ਗਮੀ, ਦੁੱਖ ਸੁੱਖ ਨਹੀਂ ਸਮਝਦੇ। ਕਿਤੇ ਸੁੱਖ ਮੋਹ ਨਾਲ ਭਰਮਦੇ ਨਹੀਂ ਜਾਂਦੇ। ਸੋਨੇ ਨੂੰ ਮਿੱਟੀ ਦੇ ਤੁੱਲ ਸਮਝਦੇ ਹਨ। ਨਾ ਕਿਸੇ ਦੀ ਨਿੰਦਾ ਕਰਦੇ ਹਨ। ਵਾਹਿਗੁਰੂ ਜੀ ਤੋਂ ਬਗੈਰ ਹੋਰ ਕਿਸੇ ਦੀ ਉਸਤਤ ਨਹੀਂ ਕਰਦੇ। ਕੋਈ ਲੋਭ ਨਹੀਂ, ਕੋਈ ਹੰਕਾਰ ਨਹੀਂ। ਸੋਰਠ ਮਹੱਲਾ ਨਾਵਾਂ। ਜੋ ਨਰ ਦੁਖ ਮੈ ਦੁਖ ਨਹੀਂ ਮਾਨੈ, ਸੁਖ ਸਨੇਹੁ ਹਰਿ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਕਹੀਏ ਸ਼ਬਦ ਹੇਠਲੀ ਕਲਾਸ ਵਿੱਚ ਪੜ੍ਹ ਰਹੇ ਵਿਦਿਆਰਥੀ ਆਪਣੇ ਆਪ 'ਤੇ ਹੀ ਘਟਾਉਣ ਲੱਗ ਜਾਂਦੇ ਹਨ, ਪਰ ਆਪਣੀ ਹਾਲਤ ਨਹੀਂ ਦੇਖਦੇ ਕਿ ਉਹ ਸੋਨੇ ਨੂੰ ਮਿੱਟੀ ਬਰਾਬਰ ਸਮਝ ਕਰ ਸਕਦੇ ਹਨ। ਹਾਲਤ ਇਹ ਹੁੰਦੀ ਹੈ ਕਿ ਥੋੜ੍ਹੇ ਪੈਸਿਆਂ ਨੂੰ ਪਿੱਛੇ ਹੀ ਜੁੱਤੀਓਂ ਜੁੱਤੀ ਹੋ ਜਾਂਦੇ ਹਨ। ਸੋ ਇਹ ਸਟੇਜ ਪੂਰਨ ਮਹਾਂਪੁਰਸ਼ ਦੀ ਹੈ। ਕੌਲ ਫੁੱਲ ਦੀ ਤਰ੍ਹਾਂ। ਕੌਲ ਫੁੱਲ ਦੀ ਇਹ ਸਿਫਤ ਹੁੰਦੀ ਹੈ ਕਿ ਇਹ ਫੁੱਲ ਪਾਣੀ ਵਿੱਚ ਉੱਗਦਾ ਹੈ, ਪਰੰਤੂ ਪਾਣੀ ਤੋਂ ਨਿਰਲੇਪ ਹੁੰਦਾ ਹੈ। ਸੁਗੰਧੀ ਵੀ ਹੁੰਦੀ ਹੈ, ਕੰਡੇ ਵੀ ਹੁੰਦੇ ਹਨ। ਭੌਰਾ ਖੁਸ਼ਬੂ ਲੈਣ ਆਉਂਦਾ ਹੈ। ਫੁੱਲ 'ਤੇ ਗੇੜਾ ਦਿੰਦੇ ਦਿੰਦੇ ਮਸਤੀ ਵਿੱਚ ਆ ਕੇ ਅੱਖ ਬੰਦ ਹੋ ਜਾਂਦੀ ਹੈ ਤਾਂ ਉਸ ਦੇ ਕੰਡੇ ਵੱਜਦੇ ਹਨ। ਉਹ ਕੰਡੇ ਭੌਰੇ ਨੂੰ ਉਪਦੇਸ਼ ਕਰਦੇ ਹਨ ਕਿ ਐ ਭੌਰੇ ਜਾਗ, ਤੂੰ ਖੁਸ਼ਬੂ ਲੈਣ ਆਇਆ ਸੀ, ਤੂੰ ਕਿਹੜੇ ਪਾਸੇ ਤੁਰ ਚੱਲਿਆ ਹੈ?
ਇਸ ਤਰ੍ਹਾਂ ਪੂਰਨ ਮਹਾਂਪੁਰਸ਼ ਕੌਲ ਫੁੱਲ ਦੀ ਤਰ੍ਹਾਂ ਹੁੰਦੇ ਹਨ। ਜਗਿਆਸੂ ਉਹਨਾਂ ਪਾਸੋਂ ਨਾਮ ਦੀ ਪ੍ਰਾਪਤੀ ਲੈਣ ਲਈ ਆਉਂਦਾ ਹੈ, ਪਰੰਤੂ ਕਈ ਵਾਰ ਕਿਸੇ ਸੇਵਕ ਦੇ ਮੰਦ ਕਰਮ ਵੇਖ ਕੇ ਪਿੱਛੇ ਹਟਣ ਲੱਗ ਜਾਂਦਾ ਹੈ ਤਾਂ ਪੂਰਨ ਮਹਾਂਪੁਰਸ਼ ਉਸ ਨੂੰ ਟੁੱਟਣ ਨਹੀਂ ਦਿੰਦੇ, ਬਲਕਿ ਆਪਣੀ ਅੰਤਰਜਾਮਤਾ ਲੈ ਕੇ ਉਸ ਨੂੰ ਉਪਦੇਸ਼ ਦਿੰਦੇ ਹਨ, ਹੇ ਜਗਿਆਸੂ, ਤੂੰ ਕਿੱਧਰ ਨੂੰ ਤੁਰ ਚੱਲਿਆ ਹੈ? ਇਹ ਤਾਂ ਕੰਡੇ ਹਨ ਅਤੇ ਤੈਨੂੰ ਉਪਦੇਸ਼ ਦੇ ਰਹੇ ਹਨ ਕਿ ਤੂੰ ਕੀ ਕਰਨ ਆਇਆ ਸੀ। ਤੂੰ ਕੰਡੇ ਦੇਖਣ ਤਾਂ ਨਹੀਂ ਆਇਆ ਸੀ, ਜਿਸ ਮਤਲਬ ਲਈ ਆਇਆ ਹੈ ਉਸ ਲਈ ਅੱਖਾਂ ਖੋਲ੍ਹ ਕੇ ਚੱਲ। ਇਸ ਤਰ੍ਹਾਂ ਪੂਰਨ ਮਹਾਂਪੁਰਸ਼ ਜਗਿਆਸੂ ਨੂੰ ਟੁੱਟਣ ਨਹੀਂ ਦਿੰਦੇ। ਵਾਹੋ ਵਾਹੋ ਕਰਹਿ ਸੇਈ ਜਨ ਸੋਹਣੇ, ਜਿਨ ਕੋ ਪਰਜਾ ਪੂਜਣ ਆਈ। ਮਹਾਂਪੁਰਸ਼ ਉਹ ਕਹਾ ਸਕਦੇ ਹਨ ਜਿਨ੍ਹਾਂ ਦੀ ਖ਼ਬਰ ਸੁਣਨ ਸਾਰ ਹੀ ਪੈਦਾ ਹੋ ਜਾਵੇ ਅਤੇ ਦਰਸ਼ਨ ਕਰਦੇ ਸਾਰ ਸੁੱਧ ਬੁੱਧ ਹੀ ਭੁੱਲ ਜਾਵੇ। ਭਾਗ ਵੀ ਬਣਾਇਆਂ ਹੀ ਬਣਦੇ ਹਨ, ਘਰ ਬੈਠਿਆਂ ਵੀ ਨਹੀਂ ਭਾਗ ਬਣ ਸਕਦੇ। ਰੋਟੀ ਆਪਣੇ ਮੂੰਹ ਵਿੱਚ ਨਹੀਂ ਪੈ ਜਾਂਦੀ, ਉਸ ਨੂੰ ਖਾਣ ਲਈ ਵੀ ਹੱਥ ਹਿਲਾਉਣੇ ਪੈਂਦੇ ਹਨ। ਇਹ ਮਿਹਰ ਦੀ ਨਿਸ਼ਾਨੀ ਹੈ ਜੋ ਸਤਿ ਸੰਗਤ ਵਿੱਚ ਆ ਜਾਂਦਾ ਹੈ। ਨਿਰੰਕਾਰ ਤਾਂ ਨੀਲੇ ਅੰਬਰ ਦੀ ਤਰ੍ਹਾਂ ਹੈ। ਨੀਲੇ ਅੰਬਰ ਅਸਮਾਨ ਤੋਂ ਵੀ ਮੀਂਹ ਪੈ ਸਕਦਾ ਹੈ। ਮੀਂਹ ਤਾਂ ਸਦਾ ਬੱਦਲਾਂ ਰਾਹੀਂ ਹੀ ਪੈਂਦਾ ਹੈ। ਅਸਮਾਨ 'ਤੇ ਬੱਦਲ ਆਉਣਗੇ ਤਾਂ ਮੀਂਹ ਪਵੇਗਾ। ਬੱਦਲ ਹਨ ਮਹਾਂਪੁਰਸ਼। ਫਿਰ ਜਦ ਮੀਂਹ ਪੈ ਜਾਂਦਾ ਹੈ ਤਾਂ ਜਿਸ ਨੇ ਵੱਟਾਂ ਮਾਰ ਲਈਆਂ ਉਹ ਸੰਭਾਲ ਗਿਆ, ਦੂਜੇ ਵਾਸਤੇ ਇਹੋ ਜਿਹਾ ਮੀਂਹ ਪਿਆ ਉਹ ਜਿਹੋ ਜਿਹਾ ਨਾ ਪਿਆ। ਇਸ ਤਰ੍ਹਾਂ ਵੱਡੇ ਭਾਗ ਹੁੰਦੇ ਹਨ ਤਾਂ ਸਤਿ ਸੰਗਤ ਮਿਲਦੀ ਹੈ। ਅੱਗੋਂ ਜਿਸ ਨੇ ਅਮਲ ਕਮਾਈ ਕੀਤੀ, ਪੁੰਨ ਵਧਾ ਲਏ, ਉਹ ਝੋਲੀਆਂ ਭਰ ਜਾਂਦਾ ਹੈ ਅਤੇ ਜਿਸ ਨੇ ਅਮਲ ਕਮਾਈ ਨਹੀਂ ਕੀਤੀ ਅਤੇ ਪੁੰਨ ਨਹੀਂ ਵਧਾਏ, ਉਹ ਖਾਲੀ ਰਹਿ ਜਾਂਦਾ ਹੈ। ਜਿਨ ਕੇ ਭਾਗ ਬਡੇ ਹੈ ਭਾਈ, ਤਿਨ ਸਾਧੂ ਸੰਗ ਮੁਖ ਜੁਰੇ, ਤਿਨ ਕੀ ਧੂਰ ਬਾਛੈ ਨਿਤ ਨਾਨਕ ਪ੍ਰਭ ਮੇਰਾ ਕਿਰਪਾ ਕਰੇ। ਲੱਕੜਾਂ ਦੇ ਢੇਰ ਨੂੰ ਛੋਟੀ ਜਿਹੀ ਤੀਲੀ ਸੁਆਹ ਕਰ ਦਿੰਦੀ ਹੈ। ਇਸੇ ਤਰ੍ਹਾਂ ਇੱਕ ਬੰਬ ਵੱਡੇ ਤੋਂ ਵੱਡੇ ਢੇਰਾਂ ਨੂੰ ਸੁਆਹ ਕਰ ਦਿੰਦਾ ਹੈ। ਮਹਾਂਪੁਰਸ਼ਾਂ ਦੇ ਬਚਨ ਇੱਕ ਬੰਬ ਦੀ ਤਰ੍ਹਾਂ ਹੁੰਦੇ ਹਨ, ਜੋ ਪਾਪਾਂ ਦੇ ਵੱਡੇ ਤੋਂ ਵੱਡੇ ਢੇਰਾਂ ਨੂੰ ਇੱਕ ਸੈਕਿੰਡ ਵਿੱਚ ਸੁਆਹ ਕਰ ਦਿੰਦੇ ਹਨ। ਗੁਰਮੁਖ ਕੋਟਿ ਉਧਾਰਦਾ ਭਾਈ, ਤੇ ਨਾਵੈ ਏਕ ਕਣੀ। ਗੰਗਾ ਜਮੁਨਾ ਗੋਦਾਵਰੀ ਸਰਸੁਤੀ, ਤੇ ਕਰਹਿ ਉਦਮ ਧੂਰ ਸਾਧੂ ਕੀ ਤਾਈ। ਸਾਧੂ ਦੀ ਧੂੜ ਵਿੱਚ ਇਤਨੀ ਤਾਕਤ ਹੈ, ਜਿੰਨੇ ਤੀਰਥ ਹਨ ਉੱਥੇ ਜਾ ਕੇ ਜਗਿਆਸੂ ਆਪਣੇ ਪਾਪ ਉਤਾਰਦਾ ਹੈ, ਪਰੰਤੂ ਉਹ ਤੀਰਥ ਇਹਨਾਂ ਪਾਪਾਂ ਤੋਂ ਛੁਟਕਾਰਾ ਪਾਉਣ ਲਈ ਸਾਧੂ ਦੀ ਧੂੜੀ ਲਈ ਬੇਨਤੀ ਕਰਦੇ ਹਨ। ਪ੍ਰਯਾਗਰਾਜ ਦਾ ਤੀਰਥ ਉੱਤਮ ਗਿਣਿਆ ਜਾਂਦਾ ਹੈ, ਪਰੰਤੂ ਗੁਰੂ ਸਾਹਿਬ ਫਰਮਾਉਂਦੇ ਹਨ, ਨਾਨਕ ਧੂੜ ਪੁਨੀਤ ਸਾਧ ਲੱਖ ਕੋਟ ਪੇਰਾਗੇ। ਸਾਧੂ ਦੀ ਪਵਿੱਤਰ ਧੂੜੀ ਦੇ ਸਾਹਮਣੇ ਲੱਖਾਂ ਕਰੋੜਾਂ ਪ੍ਰਯਾਗਰਾਜ ਵੀ ਮੁਕਾਬਲਾ ਨਹੀਂ ਕਰ ਸਕਦੇ। 8 60 ਤੀਰਥ ਜਹ ਸਾਧ ਭਗਤ ਰਹੈ। ਜਿੱਥੇ ਸਾਧੂ ਚਰਨ ਧਰਦਾ ਹੈ, ਉਸ ਥਾਂ ਦੀ ਧੂੜੀ ਮੱਥੇ 'ਤੇ ਲਾਉਣ ਨਾਲ 68 ਤੀਰਥਾਂ ਦਾ ਫਲ ਮਿਲ ਜਾਂਦਾ ਹੈ। ਹੁਣ ਕੁਦਰਤੀ ਸਵਾਲ ਉੱਠਦਾ ਹੈ ਕਿ ਜਿਸ ਦੀ ਚਰਨ ਧੂੜੀ ਵਿੱਚ ਇਤਨੀ ਤਾਕਤ ਹੈ, ਉਸ ਦੇ ਵਿੱਚ ਕਿੰਨੀ ਤਾਕਤ ਹੋਵੇਗੀ, ਜਿਸ ਦਾ ਅੰਦਾਜ਼ਾ ਆਪਾਂ ਨਹੀਂ ਲਾ ਸਕਦੇ।
ਜੇ ਆਪਾਂ ਕੋਈ ਵਸਤੂ ਹਾਸਲ ਕਰਨੀ ਹੈ ਤਾਂ ਕਿਸੇ ਦੇ ਅਧੀਨ ਤਾਂ ਹੋਣਾ ਹੀ ਪੈਂਦਾ ਹੈ। ਇੱਥੋਂ ਤੱਕ ਕਿ ਰੱਬ ਨੂੰ ਵੀ ਅਧੀਨ ਹੋਣਾ ਪੈਂਦਾ ਹੈ। ਸੱਚ ਤਤੇ ਸੇ ਢੋਲ ਲਹੋ ਸੇ ਵਿਰਲੇ ਸੰਸਾਰ। ਕਿਰਪਾਨ ਨੂੰ ਅੱਗ ਵਿੱਚ ਪਾ ਦਿੱਤਾ ਜਾਵੇ, ਉਹ ਲਾਲ ਸੁਰਖ ਹੋ ਕੇ ਅੱਗ ਦਾ ਹੀ ਰੂਪ ਬਣ ਜਾਂਦੀ ਹੈ, ਪਰੰਤੂ ਜਦੋਂ ਤੱਕ ਮਿਸਤਰੀ ਇਸ ਲਾਲ ਹੋਈ ਕਿਰਪਾਨ 'ਤੇ ਸੱਟ ਨਹੀਂ ਮਾਰੇਗਾ, ਇਸ ਦੀ ਧਾਰ ਨਹੀਂ ਬਦਲ ਸਕਦੀ। ਜਿਸ ਤਰ੍ਹਾਂ ਬਗੈਰ ਮਹਾਂਪੁਰਸ਼ਾਂ ਦੇ ਰਸਤਾ ਦੱਸਣ ਤੋਂ ਕੋਈ ਜਗਿਆਸੂ ਭਾਵੇਂ ਕਿਤਨੀ ਮਿਹਨਤ ਕਰ ਲਵੇ ਅਤੇ ਉੱਪਰਲੀ ਅਵਸਥਾ ਵਿੱਚ ਪਹੁੰਚ ਵੀ ਜਾਵੇ, ਪਰੰਤੂ ਉਸ ਦੀ ਹਉਮੈ ਕਦੇ ਨਹੀਂ ਮਰ ਸਕਦੀ। ਮੁਰਸ਼ਿਦ ਦੀ ਕੁਠਾਲੀ ਵਿੱਚ ਪੈ ਕੇ ਹੀ ਹਉਮੈ ਮਰਦੀ ਹੈ। ਸਾਬਣ ਦਾ ਕੰਮ ਹੈ ਮੈਲੇ ਕੱਪੜੇ ਨੂੰ ਧੋਣਾ ਅਤੇ ਮਹਾਂਪੁਰਸ਼ਾਂ ਦਾ ਕੰਮ ਹੈ ਨਾਮ ਜਪਣ ਦੀ ਜੁਗਤੀ ਦੱਸ ਕੇ ਮਨ ਨੂੰ ਉਜਲਾ ਕਰ ਦੇਣਾ। ਕਥਾ ਕੀਰਤਨ ਸੇਵਾ। ਜੋ ਜੋ ਕਥਾ ਸੁਣੈ ਹਰਿ ਕੀਰਤਨ, ਤਾ ਕੀ ਦੁਰਮਤਿ ਨਾਸ। ਸਗਲ ਮਨੋਰਥ ਪਾਵੈ ਨਾਨਕ ਪੂਰਨ ਹੋਵੈ ਆਸ। ਹਰਿ ਜਨ ਕਉ ਹੀ ਸੁਹਾਵੈ, ਪੇਖ ਨਿਕਟ ਕਰ ਸੇਵਾ ਸਤਿਗੁਰ, ਹਰਿ ਕੀਰਤਨ ਹੀ ਤ੍ਰਿਪਤਾਵੈ। ਅਖੰਡ ਕੀਰਤਨ ਤਿਨ ਭੋਜਨ ਚੂਰਾ, ਕਹੋ ਨਾਨਕ ਜਿਸ ਸਤਿਗੁਰ ਪੂਰਾ। ਤਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਉਹ ਚਹੁ ਕੁੰਠ ਮਾਨੈ। ਜਿਸ ਸਾਧੂ ਪਾਸ ਗੁਰੂ ਸਾਹਿਬ ਦੀ ਕਥਾ, ਗੁਰਬਾਣੀ ਦਾ ਕੀਰਤਨ, ਨਾਮ ਦਾ ਸਿਮਰਨ ਅਤੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਨਹੀਂ ਹੈ, ਉਹ ਸਾਧੂ ਕਹਾਉਣ ਦਾ ਹੱਕਦਾਰ ਨਹੀਂ ਹੈ। ਇਹੋ ਜਿਹੇ ਸੰਤ ਨਹੀਂ ਹੁੰਦੇ, ਬਲਕਿ ਅਸੰਤ ਹੁੰਦੇ ਹਨ। ਸੰਤ ਮਿਲੈ ਕੇ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਜਿੱਥੇ ਗੁਰੂ ਸਾਹਿਬ ਵਾਰ-ਵਾਰ ਸਾਨੂੰ ਹਰੀ ਦੇ ਸੰਤ, ਵਡਭਾਗੀ ਸੰਤ ਨੂੰ ਲੱਭਣ ਲਈ ਉਪਦੇਸ਼ ਕਰਦੇ ਹਨ, ਉਹ ਕਲਯੁਗੀ ਸੰਤਾਂ ਤੋਂ ਬਚਣ ਲਈ ਵੀ ਤਾੜਨਾ ਕਰਦੇ ਹਨ। ਅੱਜ ਕੱਲ੍ਹ ਕਿੰਨੇ ਮਤ ਚੱਲ ਪਏ ਹਨ। ਇਹਨਾਂ ਵਿੱਚੋਂ ਬਹੁਤ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਵਿੱਚੋਂ ਹੀ ਤੁਕਾਂ ਲੈ ਕੇ ਸੁਣਾਉਂਦੇ ਹਨ ਅਤੇ ਫਿਰ ਆਪਣੀਆਂ ਤੁਕਾਂ ਵੀ ਵਿੱਚ ਹੀ ਜੋੜ ਲੈਂਦੇ ਹਨ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਕਥਾ ਹਰ ਰੋਜ਼ ਨਹੀਂ ਹੁੰਦੀ, ਜਦੋਂ ਕਿ ਆਪਣੇ ਭਾਸ਼ਣ ਤਾਂ ਰੋਜ਼ ਹੀ ਕਿਤੇ ਨਾ ਕਿਤੇ ਕਰਦੇ ਰਹਿੰਦੇ ਹਨ। ਰੋਟੀ ਦੀ ਜ਼ਰੂਰਤ ਤਾਂ ਉਹਨਾਂ ਨੂੰ ਵਾਰ-ਵਾਰ ਪੈਂਦੀ ਹੈ, ਪਰੰਤੂ ਗੁਰੂ ਸਾਹਿਬ ਦੀ ਬਾਣੀ ਦੀ ਕਥਾ ਦੀ ਕੀ ਲੋੜ ਹੈ? ਬਹੁਤ ਸਾਰੇ ਐਸੇ ਮਤ ਚੱਲ ਪਏ ਹਨ ਜੋ ਕਹਿੰਦੇ ਹਨ ਕਿ ਕੀਰਤਨ ਦੀ ਕੋਈ ਲੋੜ ਨਹੀਂ ਹੈ। ਬੁੱਸੀਆਂ ਹੋਈਆਂ ਗੰਦੀਆਂ ਬੇਤੁਕੀਆਂ ਦਲੀਲਾਂ ਦੇ ਕੇ ਜਗਿਆਸੂ ਨੂੰ ਗੁੰਮਰਾਹ ਕਰਦੇ ਹਨ ਕਿ ਕੀਰਤਨ ਤਾਂ ਬੰਦੇ ਦੇ ਅੰਦਰ ਹੀ ਹੋ ਰਿਹਾ ਹੈ, ਅੱਖਾਂ ਬੰਦ ਕਰ ਲਵੋ ਤੇ ਸੁਣੋ। ਇਹਨਾਂ ਦੇ ਪਿੱਛੇ ਲੱਗ ਕੇ ਅਨੇਕਾਂ ਰਾਹ ਭੁੱਲੇ ਫਿਰਦੇ ਹਨ। ਜਿਨ ਗੁਰ ਗੋਪਿਆ ਆਪਣਾ ਤਿਸ ਠੌਰ ਨ ਠਾਉ, ਹਲਤ ਪਲਤ ਦੋਵੈ ਗਏ ਦਰਗਾਹ ਨਾਹੀ ਥਾਉ। ਸੋ ਜਿਹੜੇ ਸਾਧੂ ਪਾਸ ਹਰ ਰੋਜ਼ ਬੱਝੇ ਪ੍ਰੋਗਰਾਮ ਦੇ ਮੁਤਾਬਕ ਗੁਰੂ ਗ੍ਰੰਥ ਸਾਹਿਬ ਦੀ ਕਥਾ, ਗੁਰੂ ਸਾਹਿਬ ਦੀ ਬਾਣੀ ਦਾ ਕੀਰਤਨ, ਗੁਰੂ ਸਾਹਿਬ ਦੀ ਬਾਣੀ ਦਾ ਸਿਮਰਨ ਅਤੇ ਗੁਰੂ ਸਾਹਿਬ ਦੀ ਸੇਵਾ ਨਹੀਂ ਹੈ, ਉਹ ਤਾਂ ਸਾਧੂ ਨਹੀਂ ਹੈ। ਹਿਰਦੈ ਜਿਨ ਕੈ ਕਪਟ ਵਸੈ, ਬਾਹਰੋਂ ਸੰਤ ਕਹਾਹੇ। ਜਿਹੜਾ ਸਾਧੂ ਹੋ ਕੇ ਗੁਰੂ ਸਾਹਿਬ ਦੀ ਸੇਵਾ ਨਹੀਂ ਕਰਦਾ ਅਤੇ ਕਹਿੰਦਾ ਹੈ ਕਿ ਇਹਨਾਂ ਦੀ ਲੋੜ ਕੀ ਹੈ, ਉਸ ਦੇ ਵਿੱਚ ਅਤੇ ਪਸ਼ੂ ਵਿੱਚ ਕੀ ਫਰਕ ਹੈ? ਕਿਉਂਕਿ ਪੇਟ ਭਰਨਾ, ਟੱਟੀ ਪਿਸ਼ਾਬ ਕਰਨਾ, ਬੱਚੇ ਜੰਮਣੇ, ਇਹ ਕੰਮ ਤਾਂ ਪਸ਼ੂ ਵੀ ਕਰ ਲੈਂਦੇ ਹਨ, ਪਰੰਤੂ ਪਸ਼ੂ ਕਥਾ ਨਹੀਂ ਕਰ ਸਕਦੇ। ਸਿਮਰਨ।